ਪੰਥ ਖਤਰੇ 'ਚ ਅੱਜ?
ਕੁਛ ਕਿਹਾ ਵੀ ਜਾ ਸਕਦਾ ਵੀ ਖਤਰੇ 'ਚ ਹੈ ਜੇ ਅਸੀਂ ਸੰਭਲੇ ਨਾ।
ਭਾਈ ਸਾਹਿਬ ਜੀ, ਇੱਕ ਹੋਰ ਬੜਾ ਵੱਡਾ ਮਸਲਾ ਹੈ ਜਿਹੜਾ ਸਾਡੇ ਲਈ ਚਿੰਤਾ ਦਾ ਵਿਸ਼ਾ ਵੀ ਹੈ ਸਾਡੀ ਕੌਮ ਦੇ ਲਈ, ਕਿ ਇੱਕ ਵੱਡੀ ਗਿਣਤੀ ਦੇ ਵਿੱਚ ਧਰਮ ਪਰਿਵਰਤਨ ਜਿਹੜਾ ਹੋ ਰਿਹਾ ਹੈ, Punjab ਦਾ ਨੰਬਰ ਬਹੁਤ ਵੱਡਾ ਆਉਣ ਲੱਗ ਗਿਆ ਹੈ, ਕੀ ਕਾਰਨ ਮੰਨਦੇ ਹੋ?
ਇੱਕ ਰੋਟੀ ਖਾ ਲਈ, ਬਚ ਗਈ ਥੋੜੀ ਦੇਰ ਦੀ।
ਡੇਰਾ ਬਾਬਾ ਨਾਨਕ ਦਾ ਇਲਾਕਾ ਜਿਹੜਾ ਜਿੱਥੇ ਸਭ ਤੋਂ ਵੱਧ ਧਰਮ ਪਰਿਵਰਤਨ ਹੋਇਆ, ਉਹ ਦੁੱਖ ਹੈ। ਹਾਂ, ਤੁਸੀਂ ਵਿਚਾਰਾਂ ਨਾਲ ਤੁਸੀਂ ਆਪਣੇ ਆਪ ਨੂੰ ਬਦਲਣਾ, ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ। ਇਸ ਵੇਲੇ ਕੌਮ ਨੂੰ ਚਾਹੀਦਾ, ਜਿਹੜੀ ਹਾਸੋਹੀਣੀ ਸਾਡੀ ਇਸ ਵੇਲੇ ਹਾਲਾਤ ਬਣੇ ਹੋਏ ਆ,
ਮੈਂ ਤੁਹਾਡੇ ਨਾਲ ਗੱਲਾਂ ਫਿਰ ਕਰਨਾ ਸਪਸ਼ਟ। ਜੀ ਜੀ।
ਹੂੰ
ਉਹ ਚੰਗੇ ਨਹੀਂ ਹੈ।
ਇਹੀ ਇਹੀ
ਸਾਡਾ ਆਪਸੀ ਜਿਹੜਾ ਕਲੇਸ਼ ਹੈ ਨਾ,
ਜ਼ਿਆਦਾ ਹੈ ਨਹੀਂ।
ਹੂੰ
ਠੀਕ ਹੈ ਜੀ।
ਕੌਮ ਦਾ ਕਲੇਸ਼ ਨਹੀਂ ਹੈ, ਮੈਂ ਇਹਨੂੰ ਕੌਮ ਦਾ ਕਲੇਸ਼ ਨਹੀਂ ਕਹਿੰਦਾ, ਆਗੂਆਂ ਦਾ ਕਲੇਸ਼।
ਤੇ ਉਹ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਉੱਥੇ ਸਿਰ ਨਿਵਾਉਣ ਦਾ।
ਤੇ ਚਾਹੀਦਾ ਇਹ ਵੀ ਇੰਨੇ ਵਧੀਆ ਤੁਹਾਡੇ ਹਾਂ,
ਦੇਖੋ, ਪੰਥ ਦਾ ਹਿੱਸਾ ਬਣ ਗਏ ਹੋ ਤੇ ਥੋੜ੍ਹੇ ਜਿਹੇ ਸੰਜਮ ਦਾ ਵੀ ਧਿਆਨ ਜ਼ਰੂਰ ਰੱਖਿਓ, ਕਿਉਂਕਿ ਇਹ ਪੰਥ ਜੇ ਵਡਿਆਈ ਦਿੰਦਾ ਤੇ ਇਹ ਕਿਸੇ ਨੂੰ ਮਾਫ ਵੀ ਨਹੀਂ ਕਰਦਾ।
ਮੈਂ ਕਦੇ ਇੱਦਾਂ ਇਹਦੇ ਤਵੱਜੋ ਨਹੀਂ ਦਿੱਤਾ ਇਸ ਵੱਲ, ਪਰ ਬੇਕਦਰੀ ਇੱਕ ਵਾਰ ਦੱਸਦਾ ਨਾ ਹੁਣ ਤੁਹਾਡੇ ਨਾਲ ਕੋਈ ਨਹੀਂ ਐਸੀ ਗੱਲ ਨਹੀਂ ਨਹੀਂ
ਸੋ ਇਸ ਕਰਕੇ ਗਲਤੀ ਦੀ ਗੁੰਜਾਇਸ਼ ਨਾ ਹੋਵੇ ਔਰ ਸਭ ਨੂੰ ਇਕੱਠਿਆਂ ਹੋ ਜਾਣਾ ਚਾਹੀਦਾ।
ਹੈ ਨਾ।
ਇਸ ਵੇਲੇ ਸਾਡੇ ਜਿਹੜੇ ਹਾਲਾਤ ਹੈ, ਉਹ ਇਕੱਤਰਤਾ ਹੋਏਗੀ ਤੇ ਅਸੀਂ ਲੜ ਸਕਦੇ ਹਾਂ।
ਸੋ ਉਹ ਗੱਲ ਵੀ ਹੋਣੀ ਚਾਹੀਦੀ, ਸੱਚੀ ਦਵੇ।
ਜਿਹੜਾ ਸਨਮਾਨ ਤੁਹਾਨੂੰ ਮਿਲਿਆ ਪਦਮ ਸ਼੍ਰੀ, ਆਪਣੇ ਆਪ ਦੇ ਵਿੱਚ ਸਾਡੇ ਸਾਰਿਆਂ ਦੇ ਲਈ ਬੜੀ ਮਾਣ ਵਾਲੀ ਗੱਲ ਸੀ। ਜਦੋਂ ਤੁਹਾਨੂੰ ਇਸ ਬਾਰੇ ਪਤਾ ਲੱਗਾ ਤਾਂ ਸਭ ਤੋਂ ਪਹਿਲਾਂ ਕਿੱਦਾਂ ਦਾ ਰਿਐਕਸ਼ਨ ਸੀ?
ਔਰ ਗੁਰੂ ਦੇ ਸ਼ਬਦ ਕਰਕੇ ਹੀ ਇਹ ਮਾਨ ਸਨਮਾਨ ਮਿਲਿਆ। ਉਹ ਤਸਵੀਰ ਵੀ ਮੇਰੇ ਸਾਹਮਣੇ ਆਈ ਜਿਹੜੀ ਕਿ ਕਦੇ ਇਸ ਤਰ੍ਹਾਂ ਦਾ ਮੌਕਾ ਸੀ ਕਿ ਕੀਰਤਨੀਆਂ ਨੂੰ ਇਹ ਵਡਿਆਈ ਮਿਲਦੀ ਨਹੀਂ ਸੀ। ਸਮਝਣਾ ਵੀ ਜਿਹੜਾ ਬੱਚਾ ਘਰ ਵਿੱਚ ਨਿਕੰਮਾ, ਉਹਨੂੰ ਰਾਗੀ ਬਣਾ ਦਿਓ ਜਾਂ ਸ਼ਬਦ ਸੁਣਾ ਦਿਓ, ਸਿੱਖ ਲਏਗਾ ਆਪਣੀ ਰੋਜ਼ੀ ਰੋਟੀ ਦਾ।
ਹੂੰ
ਇੱਕ ਉਪਕਾਰ ਕੀਤਾ ਕਿ ਕੀਰਤਨੀਆਂ ਨੇ ਇੰਨਾ ਵੱਡਾ ਕੱਦ ਹੋ ਗਿਆ, ਇੰਨਾ ਵੱਡਾ ਮਿਆਰ ਹੋ ਗਿਆ ਕਿ ਪਦਮ ਸ਼੍ਰੀ ਤੱਕ ਪਹੁੰਚ ਗਿਆ।
ਹੂੰ
ਜਿਹੜਾ ਵੀ ਬੰਦਾ ਉੱਥੇ ਨਮਸਕਾਰ ਕਰਨ ਵਾਸਤੇ ਜਾਂਦਾ, ਉਹਦੇ ਲਫ਼ਜ਼ ਮੁੱਕ ਜਾਂਦੇ। ਭਾਵਪੂਰਤ ਸ਼ਬਦ ਕਿ ਉਹਨਾਂ ਉਹ ਸ਼ਬਦ ਜਿਹੜੇ ਸੀ ਨਾ, ਉਹ ਉਹਨਾਂ ਪ੍ਰੋਗਰਾਮਾਂ ਦੀ ਰੂਹ ਬਣ ਗਏ। ਕੌਮੀ ਤੌਰ ਤੇ ਜਿਹੜਾ ਫਾਇਦਾ ਹੋਇਆ ਉਹ ਇਹ ਕਿ ਸਾਡੇ ਬੱਚੇ ਜੁੜ ਗਏ।
ਅਸਲ ਦੇ ਵਿੱਚ ਵੈਸੇ ਭਾਈ ਸਾਹਿਬ ਜੀ, ਸੰਤੁਸ਼ਟੀ ਹੈ ਕੀ, ਸੈਟੀਸਫੈਕਸ਼ਨ ਕੀ ਹੈ? ਅੱਜ ਤਾਂ ਅਸੀਂ ਲੱਭਦੇ ਰਹਿੰਦੇ ਹਾਂ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚੋਂ, ਮਾਨਸਿਕ ਸੰਤੁਸ਼ਟੀ ਨਹੀਂ ਮਿਲਦੀ।
ਪਰਮਾਰਥ ਵਿੱਚ ਅਸੀਂ ਸੰਤੁਸ਼ਟ ਹੋ ਸਕਦੇ, ਪਦਾਰਥ ਵਿੱਚ ਨਹੀਂ ਹੋ ਸਕਦੇ।
ਦੁਨੀਆ ਭਰ ਦੇ ਵਿੱਚ ਤੁਹਾਨੂੰ ਪਿਆਰ ਕਰਦੀ ਹੈ। ਆਉਣ ਵਾਲੇ ਸਾਲਾਂ ਦੇ ਵਿੱਚ ਪੰਜਾਹ ਸਾਲ ਤੁਸੀਂ ਪੂਰੇ ਕਰ ਲੈਣੇ ਨੇ ਕੀਰਤਨ ਦੇ।
ਮੈਨੂੰ ਤਾਂ ਇੰਝ ਲੱਗਦਾ ਵੀ ਸਾਨੂੰ ਕੁਛ ਕਹਿਣ ਦੀ ਲੋੜ ਨਹੀਂ, ਸੰਗਤ ਹੀ ਕਹੇ ਸਾਨੂੰ ਵੀ ਅਸੀਂ ਕੀ ਕਰੀਏ।
ਹੂੰ
ਅਸੀਂ ਐਵੇਂ ਵੀ ਬਿਨਾਂ ਵਜ੍ਹਾ ਤੋਂ ਵੀ ਹਰ ਗੱਲ ਨੂੰ ਗੁਰਮਤਿ ਨਾਲ ਜੋੜ ਲੈਂਦੇ ਹਾਂ। ਤੰਦਰੁਸਤੀ ਵਾਸਤੇ ਯੋਗਾ ਕਰਨਾ, ਐਕਸਰਸਾਈਜ਼ ਕਰਨੀ, ਬੱਚੇ ਜਿੰਮ ਜਾਂਦੇ ਆ ਤਾਂ ਹੁਣ ਉਹਨਾਂ ਨੂੰ ਕਹੀਏ ਵੀ ਜਿੰਮ ਤੇ ਗੁਰਮਤਿ ਦਾ ਹਿੱਸਾ ਹੀ ਨਹੀਂ, ਇਹ ਯੋਗਾ ਦਾ ਗੁਰਮਤਿ ਨਾਲ ਕੋਈ ਸੰਬੰਧ ਨਹੀਂ, ਪਰ ਸਰੀਰ ਨਾਲ ਤਾਂ ਹੈਗਾ ਨਾ, ਤੰਦਰੁਸਤੀ ਨਾਲ ਤਾਂ ਹੈਗਾ।
ਹੂੰ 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 ਕੀ ਸਿਰਫ ਯੋਗਾ ਇੱਕ ਤਰੀਕਾ ਮੈਡੀਟੇਸ਼ਨ ਦਾ?
ਨਹੀਂ, ਭਾਈ ਸਾਹਿਬ ਨੇ ਕਿਹਾ ਨਾ ਯੋਗਾ, ਤੇ ਮੈਨੂੰ ਥੋੜ੍ਹਾ ਜਿਹਾ ਡਰ ਵੀ ਲੱਗਾ।
ਹਾਂ
ਕੱਟੜ ਸਿੱਖ ਨੇ ਨਾ ਉਹ, ਮੇਰੇ ਨਾਲ ਇੱਕ ਵਾਰੀ ਕਿਸੇ ਦੀ ਗੱਲ ਹੋਈ, ਮੈਨੂੰ ਸਵੇਰੇ ਸਵੇਰੇ ਫੋਨ ਆ ਗਿਆ ਤੇ ਮੈਂ ਯੋਗਾ ਕਰ ਰਿਹਾ ਸੀ। ਮੈਨੂੰ ਕਹਿੰਦਾ ਜੀ ਕੀ ਕਰਦੇ ਹੋ? ਮੈਂ ਕਿਹਾ ਮੈਂ ਯੋਗਾ ਕਰ ਰਿਹਾ। ਕਹਿੰਦਾ ਯੋਗਾ ਨਾ ਨਾ ਕਹੋ ਤੁਸੀਂ, ਉਸ ਸ਼ਬਦ ਤੋਂ ਹੀ ਯੋਗਾ ਕਰਦੇ ਪਤਾ ਨਹੀਂ ਕੋਈ ਫਿਰ ਹਿੰਦੂ ਮਤ ਹੋ ਗਈ ਜਾਂ ਇੱਦਾਂ ਦਾ ਹੋ ਜਾਂਦਾ।
ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਕਹਿੰਦੇ ਕਿ ਜਦੋਂ ਦਿਨ ਸੋਹਣਾ ਚੜਿਆ ਹੁੰਦਾ ਏ, ਜਦੋਂ ਮੌਸਮ ਵਧੀਆ ਹੁੰਦਾ ਹੈ, ਪਰ ਭਾਗਾਂ ਵਾਲਾ ਦਿਨ ਉਦੋਂ ਹੋ ਜਾਂਦਾ ਹੈ ਜਦੋਂ ਚੰਗੀਆਂ ਸ਼ਖਸੀਅਤਾਂ ਤੁਹਾਡੇ ਨਾਲ ਖੜੀਆਂ ਹੁੰਦੀਆਂ ਨੇ। ਤੇ ਅੱਜ ਬੜਾ ਹੀ ਸਾਨੂੰ ਵੀ ਸੁਭਾਗਾ ਮੌਕਾ ਮਿਲਿਆ ਕਿ bhai harjinder singh ਜੀ ਸ਼੍ਰੀਨਗਰ ਵਾਲੇ, ਭਾਈ ਮਨਿੰਦਰ ਸਿੰਘ ਜੀ ਅੱਜ ਕੈਲਗਰੀ ਪਹੁੰਚੇ ਸੀ, ਸਾਨੂੰ ਗੱਲਬਾਤ ਕਰਨ ਦਾ ਮੌਕਾ ਮਿਲਿਆ। ਭਾਈ ਸਾਹਿਬ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਜਿਹੜਾ ਸਨਮਾਨ ਤੁਹਾਨੂੰ ਮਿਲਿਆ ਪਦਮ ਸ਼੍ਰੀ, ਪੂਰੇ ਦੁਨੀਆ ਭਰ ਦੇ ਵਿੱਚ ਜਿਹੜੀ ਭਜਨ ਗਾਇਨ ਦੀ ਜਦੋਂ ਕੈਟਾਗਰੀ ਦਾ ਜ਼ਿਕਰ ਹੋਇਆ ਤਾਂ ਉਹ ਆਪਣੇ ਆਪ ਦੇ ਵਿੱਚ ਸਾਡੇ ਸਾਰਿਆਂ ਦੇ ਲਈ ਬੜੀ ਮਾਣ ਵਾਲੀ ਗੱਲ ਸੀ। ਜਦੋਂ ਤੁਹਾਨੂੰ ਇਸ ਬਾਰੇ ਪਤਾ ਲੱਗਾ ਤਾਂ ਸਭ ਤੋਂ ਪਹਿਲਾਂ ਕਿੱਦਾਂ ਦਾ ਰਿਐਕਸ਼ਨ ਸੀ?
ਪਹਿਲੀ ਤਾਂ ਗੱਲ ਹੈ ਕਿ ਉਹ ਸਨਮਾਨ ਜੋ ਵੀ ਮਿਲਿਆ ਉਹ ਮੇਰੇ ਇਕੱਲੇ ਦਾ ਉਹਦੇ ਤੇ ਕੋਈ ਹੱਕ ਨਹੀਂ ਸੀ।
ਹੂੰ
ਮੇਰਾ ਛੋਟਾ ਵੀਰ ਮਨਿੰਦਰ ਸਿੰਘ ਨਾਲ ਖੜਾ, ਔਰ ਮੈਂ ਪਹਿਲਾਂ ਵੀ ਇਹ ਕਹਿ ਚੁੱਕਿਆ ਕਿ ਟੀਮ ਵਰਕ ਜਿਹੜਾ ਸੀਗਾ, ਮੇਰੀ ਜਿਹੜੀ ਟੀਮ ਸੀਗੀ, ਇਹ ਸਾਰਾ ਉਸ ਦਾ ਕੰਮ ਸੀ।
ਹੂੰ ਹੂੰ
ਸਾਨੂੰ ਬਹੁਤ ਸਾਰੇ ਲੋਕਾਂ ਨੇ ਸਹਿਯੋਗ ਦਿੱਤਾ, ਉਹਦੇ ਵਿੱਚ ਰਿਕਾਰਡਿੰਗ ਕੰਪਨੀਆਂ ਵੀ ਹੈ, ਤਾਂ ਹੀ ਤਾਂ ਗੱਲ ਵੱਡੀ ਹੋਈ, ਉੱਥੇ ਤੱਕ ਪਹੁੰਚੀ।
ਹੂੰ ਹੂੰ
ਤੋ ਮੈਂ ਜਦੋਂ ਪਦਮ ਸ਼੍ਰੀ ਲੈਣ ਵਾਸਤੇ ਗਿਆ, ਉੱਥੋਂ ਦੱਸਾਂ ਕਿ ਜਾਂ ਜਿੱਥੋਂ ਜਦੋਂ ਅਨਾਉਂਸਮੈਂਟ ਹੋਈ,
ਨਾ ਹਾਂ, ਤੁਸੀਂ ਦੱਸੋ ਨਾ, ਜਦੋਂ ਤੁਹਾਨੂੰ ਬਿਲਕੁਲ ਆਈਡੀਆ ਹੀ ਨਹੀਂ ਸੀ ਕੋਈ।
ਆਈਡੀਆ ਨਹੀਂ ਸੀ, ਔਰ ਸੱਚੀ ਮੈਨੂੰ ਬਿਲਕੁਲ ਆਈਡੀਆ ਨਹੀਂ ਸੀਗਾ।
ਹੂੰ ਹੂੰ
ਮੈਂ ਥਾਈਲੈਂਡ ਜਾਣਾ ਸੀਗਾ ਜੀ,
ਅੱਛਾ ਜੀ।
ਏਅਰਪੋਰਟ ਨੂੰ ਜਾ ਰਿਹਾ ਸੀ, ਮੈਨੂੰ ਰਸਤੇ ਦੇ ਵਿੱਚ ਗ੍ਰਹਿ ਮੰਤਰਾਲੇ ਤੋਂ ਫੋਨ ਆਇਆ ਤੇ ਉਹਨਾਂ ਨੇ ਮੁੱਛੇ ਮੈਨੂੰ ਪੁੱਛਿਆ ਕਿ ਭਾਈ ਸਾਹਿਬ ਤੁਹਾਡੇ ਨਾਂ ਦੀ ਸਪੈਲਿੰਗ ਕੀ ਹੈ?
ਅੱਛਾ ਜੀ। ਹੂੰ
ਮੈਂ ਉਹਨਾਂ ਨੂੰ ਸਪੈਲਿੰਗ ਦੱਸਿਆ ਤੇ ਕਹਿੰਦੇ ਤੁਹਾਡੀ ਚੋਣ ਕੀਤੀ ਗਈ ਹੈ ਪਦਮ ਸ਼੍ਰੀ ਵਾਸਤੇ ਤੇ ਤੁਹਾਨੂੰ ਅਗਲਾ ਜੋ ਸੁਨੇਹਾ ਉਹ ਦੱਸਦੇ ਆ, ਤੇ ਪਰ ਤੁਸੀਂ ਕਿਸੇ ਨਾਲ ਗੱਲ ਨਹੀਂ ਕਰਨੀ।
ਹੂੰ ਅੱਛਾ, ਕੌਨਫੀਡੈਂਸ਼ੀਅਲ।
ਮੈਂ ਕਿਹਾ ਠੀਕ। ਹਾਂ, ਫਿਰ ਮੈਨੂੰ ਇੱਕ ਹੋਰ ਫੋਨ ਆਇਆ ਕਿ ਭਾਈ ਸਾਹਿਬ ਜੀ ਤੁਹਾਨੂੰ ਪਦਮ ਸ਼੍ਰੀ ਵਾਸਤੇ ਤੁਹਾਡੀ ਚੋਣ ਕੀਤੀ ਜਾ ਰਹੀ ਹੈ, ਪਰ ਤੁਸੀਂ ਦੱਸੋ ਲੈਣ ਆਓਗੇ?
ਹੂੰ ਹੂੰ
ਮੈਂ ਕਿਹਾ ਜੀ ਇੰਨਾ ਵੱਡਾ ਸਨਮਾਨ ਹੈ, ਕਿਉਂ ਨਹੀਂ ਲੈਣ ਵਾਸਤੇ ਆਵਾਂਗਾ, ਮੈਂ ਆਵਾਂਗਾ, ਗੁਰੂ ਦੇ ਸ਼ਬਦ ਦੀ ਵਡਿਆਈ ਹੈ ਤਾਂ।
ਹੂੰ
ਕਹਿੰਦੇ ਨੇ ਕਈ ਵਾਰੀ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਆ ਕਿ ਉਹ ਨਾ ਕਰ ਦਿੰਦੇ ਵੀ ਅਸੀਂ ਨਹੀਂ ਲੈਣ ਵਾਸਤੇ ਨਹੀਂ ਆਉਣਾ, ਤੇ ਫਿਰ ਉਹਦੇ ਨਾਲ ਸਰਕਾਰਾਂ ਦੀ ਇਨਸਲਟ ਵੀ ਹੁੰਦੀ। ਮੈਂ ਕਿਹਾ ਨਹੀਂ, ਮੈਨੂੰ ਇੰਝ ਲੱਗਦਾ ਕਿ ਮੇਰੇ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਗੁਰੂ ਦੇ ਸ਼ਬਦ ਨੂੰ ਸੁਣ ਕੇ ਤੁਸੀਂ ਸਨਮਾਨ ਦੇ ਰਹੇ ਹੋ, ਤੇ ਮੈਨੂੰ ਇੰਝ ਲੱਗਦਾ ਵੀ ਸਾਡਾ ਕੀਰਤਨੀਆਂ ਦਾ ਕੱਦ ਵੱਡਾ ਹੋਇਆ, ਮਿਆਰ ਵੱਡਾ ਹੋਇਆ, ਇਸ ਕਰਕੇ ਮੈਂ ਜ਼ਰੂਰ ਲੈਣ ਵਾਸਤੇ ਆਵਾਂ।
ਹੂੰ ਹੂੰ ਬਿਲਕੁਲ। ਹੂੰ
ਅਗਲੇ ਦਿਨ ਸਾਡੀ ਫਲਾਈਟ ਸੀ ਤੇ ਫਿਰ ਮੈਨੂੰ ਜਾ ਜਦੋਂ ਮੈਂ ਉੱਥੇ ਪਹੁੰਚਿਆ, ਥਾਈਲੈਂਡ ਪਹੁੰਚਿਆ, ਫਿਰ ਮੈਨੂੰ ਗ੍ਰਹਿ ਮੰਤਰਾਲੇ ਤੋਂ ਫਿਰ ਫੋਨ ਆਇਆ। ਇਹ ਗੱਲ ਹੈਗੀ ਹੈ ਪੱਚੀ ਤਰੀਕ ਦੀ।
ਅੱਛਾ ਜੀ।
ਪੱਚੀ ਤਰੀਕ ਨੂੰ ਮੈਨੂੰ ਰਾਤ ਨੂੰ ਤਕਰੀਬਨ ਛੇ ਸਾਢੇ ਛੇ ਵਜੇ ਫੋਨ ਆਇਆ ਕਿ ਇਹ ਲਿਸਟ ਤਿਆਰ ਹੋ ਗਈ ਹੈ ਤੇ ਮੈਨੂੰ ਤੁਹਾਨੂੰ ਭੇਜ ਰਹੇ ਸੀ।
ਹੂੰ ਹੂੰ
ਮੈਨੂੰ ਮੈਸੇਜ ਆਇਆ ਜਿਸ ਵਿੱਚ ਇੱਕ ਸੌ ਉਨਤਾਲੀ ਲੋਕਾਂ ਦਾ ਨਾਂ ਸੀਗਾ, ਉਹਦੇ ਪਦਮ ਵਿਭੂਸ਼ਣ, ਪਦਮ ਭੂਸ਼ਣ ਤੇ ਪਦਮ ਸ਼੍ਰੀ।
ਹੂੰ ਪਦਮ ਸ਼੍ਰੀ, ਹੂੰ ਹੂੰ
ਤੇ ਕਹਿੰਦੇ ਪਰ ਤੁਸੀਂ ਇਹ ਕਿਸੇ ਨੂੰ ਦੱਸਣਾ ਨਹੀਂ ਜਦ ਤੱਕ ਅਸੀਂ ਅਨਾਉਂਸ ਨਹੀਂ ਕਰਦੇ, ਅਸੀਂ ਮੀਡੀਆ ਨੂੰ ਨਹੀਂ ਦਿੰਦੇ।
ਹੂੰ
ਪੰਜ ਮਿੰਟ ਬਾਅਦ ਮੈਨੂੰ ਲੋਕਾਂ ਦੇ ਮੈਸੇਜ ਆਉਣੇ ਸ਼ੁਰੂ ਹੋ ਗਏ ਕਿ ਤੁਹਾਨੂੰ ਭਾਈ ਸਾਹਿਬ ਜੀ ਬਹੁਤ ਬਹੁਤ ਵਧਾਈਆਂ, ਤਾਂ ਕਿਉਂਕਿ ਉਹਨਾਂ ਨੇ ਮੀਡੀਆ ਨੂੰ ਦੇ ਦਿੱਤਾ, ਨਾਲ ਹੀ ਮੀਡੀਆ ਦਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਹੈ ਨਾ।
ਹੂੰ ਦੇਤਾ ਸੀ, ਆਫੀਸ਼ੀਅਲੀ ਅਨਾਉਂਸ ਕਰਤਾ ਹੈ।
ਤੇ ਮੈਨੂੰ ਮੈਸੇਜ ਆਉਣੇ ਸ਼ੁਰੂ ਹੋ ਗਏ ਵਧਾਈ ਦੇ ਜੀ। ਫਿਰ ਮੈਨੂੰ ਉਹਨਾਂ ਦਾ ਫੋਨ ਆਇਆ ਕਿ ਤੁਸੀਂ ਹੁਣ ਤੁਸੀਂ ਦੱਸ ਸਕਦੇ ਹੋ ਕਿਸੇ ਨੂੰ ਵੀ।
ਹਾਂ।
ਤੋ ਬੜੀ ਖੁਸ਼ੀ ਵਾਲੀ ਗੱਲ ਸੀਗੀ। ਮੈਂ ਅਲੱਗ ਕਮਰੇ ਵਿੱਚ ਸੀ, ਮੇਰਾ ਬੇਟਾ ਜਸਪ੍ਰੀਤ ਸਿੰਘ ਤੇ ਗੁਰਿੰਦਰਪਾਲ ਸਿੰਘ ਦੂਸਰੇ ਕਮਰੇ 'ਚ ਸੀ।
ਹੂੰ
ਤੋ ਮੈਨੂੰ ਇਹ ਇਹ ਇੱਕ ਮੰਜ਼ਿਲ ਥੱਲੇ ਸੀ, ਮੈਂ ਇੱਕ ਮੰਜ਼ਿਲ ਉੱਪਰ ਸੀਗਾ ਹੋਟਲ 'ਚ।
ਹੂੰ
ਤਾਂ ਮੈਨੂੰ ਇਹ ਪਤਾ ਹੀ ਨਹੀਂ ਮੈਂ ਕਿਸ ਵੇਲੇ ਮੰਜ਼ਿਲ ਉੱਤਰ ਕੇ ਇਹਨਾਂ ਕੋਲ ਚਲਾ ਗਿਆ।
ਅੱਛਾ।
ਮਤਲਬ ਖੁਸ਼ੀ ਸੀ, ਐਕਸਾਈਟਮੈਂਟ ਸੀ, ਹੈ ਨਾ, ਜੋ ਵੀ ਕਹਿੰਦੇ।
ਖੁਸ਼ੀ ਸੀ। ਹੂੰ
ਤਾਂ ਮੈਂ ਖੁਸ਼ੀ ਖੁਸ਼ੀ ਵਿੱਚ ਇਹਨਾਂ ਨੂੰ ਮੈਂ ਦੱਸਿਆ ਕਿ ਇਸ ਤਰ੍ਹਾਂ ਕਰਕੇ ਪਦਮ ਸ਼੍ਰੀ ਵਾਸਤੇ ਮੇਰੀ ਚੋਣ ਕੀਤੀ ਗਈ ਹੈ।
ਕੀਤੀ ਗਈ।
ਮੈਂ ਆਪਣੇ ਹੱਡ ਮਾਸ ਨੂੰ ਵੀ ਦੇਖਿਆ ਵੀ ਇਹਦੇ ਵਿੱਚ ਕੋਈ ਵਡਿਆਈ ਹੈ, ਤੋ ਪਰ ਜਿਹੜੀ ਵਡਿਆਈ ਸੀ ਗੁਰੂ ਦੇ ਸ਼ਬਦ ਦੀ ਸੀ, ਔਰ ਗੁਰੂ ਦੇ ਸ਼ਬਦ ਕਰਕੇ ਹੀ ਮਾਨ ਸਨਮਾਨ ਮਿਲਿਆ।
ਹੂੰ ਹੂੰ
ਔਰ ਇੱਕਦਮ ਉਹ ਤਸਵੀਰ ਵੀ ਮੇਰੇ ਸਾਹਮਣੇ ਆਈ ਜਿਹੜੀ ਕਿ ਕਦੇ ਇਸ ਤਰ੍ਹਾਂ ਦਾ ਮੌਕਾ ਸੀ ਕਿ ਕੀਰਤਨੀਆਂ ਨੂੰ ਇਹ ਵਡਿਆਈ ਮਿਲਦੀ ਨਹੀਂ ਸੀ।
ਨਹੀਂ ਮਿਲਦੀ ਸੀ।
ਬੜਾ ਮਾੜਾ ਸਮਝਿਆ ਜਾਂਦਾ ਸੀਗਾ, ਜਾਂ ਸਮਝਣਾ ਵੀ ਜਿਹੜਾ ਬੱਚਾ ਘਰ ਵਿੱਚ ਨਿਕੰਮਾ ਉਹਨੂੰ ਰਾਗੀ ਬਣਾ ਦਿਓ ਜਾਂ ਸ਼ਬਦ ਸੁਣਾ ਦਿਓ, ਸਿੱਖ ਲਏਗਾ ਆਪਣੀ ਰੋਜ਼ੀ ਰੋਟੀ ਦਾ।
ਹੂੰ
ਪਦਮ ਸ਼੍ਰੀ ਮਿਲਣ ਦੇ ਨਾਲ ਮੈਨੂੰ ਇੰਝ ਲੱਗਿਆ ਕਿ ਅੱਜ ਭਾਰਤ ਸਰਕਾਰ ਨੇ ਇੱਕ ਉਪਕਾਰ ਕੀਤਾ ਕਿ ਕੀਰਤਨੀਆਂ ਨੇ ਇੰਨਾ ਵੱਡਾ ਕੱਦ ਹੋ ਗਿਆ, ਇੰਨਾ ਵੱਡਾ ਮਿਆਰ ਹੋ ਗਿਆ ਕਿ ਪਦਮ ਸ਼੍ਰੀ ਤੱਕ ਪਹੁੰਚ ਗਏ।
ਹੂੰ ਹੂੰ ਬਿਲਕੁਲ। ਔਰ ਮੈਨੂੰ ਲੱਗਦਾ ਕਿ ਇਹ ਕੋਈ ਥੋੜਾ ਸੌਖਾ ਰਸਤਾ ਵੀ ਨਹੀਂ ਸੀ ਭਾਈ ਮਨਿੰਦਰ ਸਿੰਘ ਜੀ। ਪੰਤਾਲੀ ਸਾਲ ਦਾ ਸਫ਼ਰ ਪੂਰਾ ਹੋ ਗਿਆ। ਉੱਨੀ ਸੌ ਅੱਸੀ ਦੇ ਵਿੱਚ ਸ਼ੁਰੂ ਕੀਤਾ ਸੀ, ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਖੜੇ ਹਾਂ। ਜਦੋਂ ਪਹਿਲੇ ਦਿਨ ਨੂੰ ਅੱਜ ਦੇਖਦੇ ਹੋ ਉੱਨੀ ਸੌ ਅੱਸੀ ਨੂੰ ਤੇ ਅੱਜ ਦੋ ਹਜ਼ਾਰ ਪੱਚੀ ਨੂੰ ਦੇਖਦੇ ਹੋ, ਇਹਨਾਂ ਪੰਤਾਲੀ ਸਾਲਾਂ ਦੇ ਵਿੱਚ ਕਿੰਨਾ ਕੁਝ ਬਦਲਿਆ ਹੈ?
ਬਹੁਤ ਕੁਝ ਬਦਲ ਗਿਆ ਜੀ, ਬਹੁਤ ਕੁਝ ਬਦਲ ਗਿਆ। ਸਾਡੀ ਜ਼ਿੰਦਗੀ ਬਦਲ ਗਈ ਔਰ ਸਾਨੂੰ ਬਦਲਿਆ ਤਾਂ ਜੋ ਸਮੇਂ ਨਾਲ ਹੈਗਾ ਹੀ ਆ, ਪਰ ਇੱਕ ਚੀਜ਼ ਹੀ ਨਹੀਂ ਬਦਲੀ ਕਿ ਜਿੰਨਾ ਲੋਕ ਸਾਨੂੰ ਪਹਿਲਾਂ ਪਿਆਰ ਕਰਦੇ ਸੀ ਪੰਤਾਲੀ ਸਾਲ, ਓਨਾ ਹੀ ਅੱਜ, ਉਸ ਤੋਂ ਵੀ ਜ਼ਿਆਦਾ।
ਉਹਨਾਂ ਹੀ ਅੱਜ ਕਰਦੇ, ਉਸ ਤੋਂ ਵੀ ਜ਼ਿਆਦਾ ਕਰਦੇ, ਉਸ ਤੋਂ ਵੀ ਜ਼ਿਆਦਾ ਕਰਦੇ।
ਜੇ ਬਦਲਿਆ ਤਾਂ ਫਿਰ ਇਹ ਵੱਧ ਪਿਆਰ ਕਰਦੇ ਨੇ, ਇਹ ਬਦਲਿਆ।
ਹੂੰ ਪਿਆਰ ਦਾ ਸਾਈਜ਼ ਕਿੰਨਾ ਹੈ?
ਉਦੋਂ ਉਸ ਉਸ ਵੇਲੇ ਉਸ ਵੇਲੇ ਜਦੋਂ ਜਿਹੜੇ ਪਿਆਰ
ਐਕਸਲ ਹੈ?
ਐਕਸਟਰਾ ਲਾਰਜ।
ਕਰਦੇ ਸੀ ਨਾ, ਉਹ ਇੱਕ ਪੀੜ੍ਹੀ ਸੀ, ਹੁਣ ਤਿੰਨ ਪੀੜ੍ਹੀਆਂ ਕਰਨ ਲੱਗ ਪਈਆਂ।
ਹਾਂ ਹਾਂ ਹਾਂ
ਜਿਹੜੇ ਸਾਡੀ ਉਮਰ ਦੇ ਲੋਕ ਸੀਗੇ ਉਹ ਸਾਡੇ ਸਾਡੀ ਉਮਰ ਦੇ ਨਾਲ ਬਜ਼ੁਰਗ ਹੋ ਗਏ, ਜਿਹੜੇ ਬੱਚੇ ਸੀ ਉਹ ਜਵਾਨ ਹੋ ਗਏ।
ਹਾਂ
ਤੇ ਉਹਨਾਂ ਦੇ ਗਾਂਹ ਬੱਚੇ ਆ, ਤੀਸਰੀ ਪੀੜ੍ਹੀ, ਤਿੰਨ ਪੀੜ੍ਹੀਆਂ ਸਾਨੂੰ ਸੁਣਨ ਲੱਗ ਪਈਆਂ।
ਹੂੰ
ਤਾਂ ਮੈਨੂੰ ਲੱਗਦਾ ਵੀ ਉਹ ਤਿੰਨੇ ਪੀੜ੍ਹੀਆਂ ਜਿਹੜੀਆਂ, ਉਹਨਾਂ ਨਾਲ ਤਿੰਨ ਗੁਣਾ ਸਾਡੀ ਸਾਨੂੰ ਜ਼ਿਆਦਾ ਪਿਆਰ ਮਿਲਣ ਲੱਗ ਪਿਆ।
ਬਹੁਤ।
ਹੂੰ ਔਰ ਮੈਨੂੰ ਲੱਗਦਾ ਕਿ ਜਿਹੜੀ ਜਦੋਂ ਤੁਸੀਂ ਛੋਟੀ ਜਨਰੇਸ਼ਨ ਪੀੜ੍ਹੀ ਵਾਲੀ ਗੱਲ ਕਰਦੇ ਹੋ, ਉਹ ਤੁਹਾਡੇ ਨਾਲ ਇਸ ਕਰਕੇ ਵੀ ਜ਼ਿਆਦਾ ਰਿਲੇਟ ਕਰ ਪਾਉਂਦੀ ਹੈ ਕਿਉਂਕਿ ਜਦੋਂ ਫਤਿਹਗੜ੍ਹ ਸਾਹਿਬ ਜਦੋਂ ਤੁਸੀਂ ਜਾਂਦੇ ਹੋ ਸ਼ਹੀਦੀ ਦਿਹਾੜਿਆਂ ਤੇ, ਉਹ ਉਹ ਵਾਲਾ ਜਦੋਂ ਤੁਸੀਂ ਕੀਰਤਨ ਕਰਦੇ ਹੋ, ਮੈਨੂੰ ਲੱਗਦਾ ਕਿ ਸਾਰਿਆਂ ਨਾਲੋਂ ਵੱਖਰਾ ਹੀ ਨਹੀਂ ਹੁੰਦਾ।
ਉਹ ਉਹ ਜਿਹੜੀ ਉਹ ਥਾਵਾਂ ਨਾ ਜੀ, ਉਹ ਥਾਵਾਂ ਬਹੁਤ ਵੱਡੀਆਂ।
ਹੂੰ
ਉੱਥੇ ਤੇ ਸਜਦਾ ਕਰਦੇ ਸਾਰ ਹੀ ਇੱਕ ਵੱਖਰੀ ਤਰ੍ਹਾਂ ਦਾ ਅੰਦਰ ਵੈਰਾਗ ਹੁੰਦਾ, ਵੱਖਰੀ ਤਰ੍ਹਾਂ ਦਾ ਇੱਕ ਸਹਿਜ ਹੁੰਦਾ।
ਵੈਰਾਗ ਵਾਲੀਆਂ। ਹੂੰ
ਮਨਿੰਦਰ ਸਿੰਘ ਹੋਰਾਂ ਨੇ ਵੀ ਨੋਟ ਕੀਤਾ, ਮੈਂ ਵੀ ਇਸ ਗੱਲ ਨੂੰ ਨੋਟ ਕੀਤਾ ਕਿ ਉੱਥੇ ਜਿਹੜਾ ਵੀ ਬੰਦਾ ਉੱਥੇ ਨਮਸਕਾਰ ਕਰਨ ਵਾਸਤੇ ਜਾਂਦਾ, ਉਹਦੇ ਲਫ਼ਜ਼ ਮੁੱਕ ਜਾਂਦੇ ਉੱਥੇ,
ਹੂੰ
ਔਰ ਕੋਈ ਸਿਰਫ ਸਿਰਫ ਇੰਨਾ ਕੀ ਰਹਿ ਜਾਂਦਾ ਕਿ ਮੈਂ ਇਸ ਥਾਂ ਤੇ ਸਿਰ ਝੁਕਾਉਣ ਵਾਸਤੇ ਆਇਆ।
ਹੂੰ
ਤੋ ਜਦੋਂ ਕੀਰਤਨ ਸ਼ੁਰੂ ਹੋਏ ਉੱਥੇ, ਤੇ ਸਾਨੂੰ ਇੰਨਾ ਪਿਆਰ ਦਿੱਤਾ ਸੰਗਤ ਨੇ, ਇੰਨਾ ਪਿਆਰ ਦਿੱਤਾ ਕਿ ਉਹ ਅੱਜ ਵੀ ਸਾਨੂੰ ਰੱਜ ਨਹੀਂ ਆਉਂਦਾ, ਕਿਉਂਕਿ ਅੱਜ ਵੀ ਉਹਨਾਂ ਪਿਆਰ ਮਿਲਦਾ।
ਹੂੰ
ਦੋ ਤਿੰਨ ਸਾਲ ਪਹਿਲਾਂ ਮੈਂ ਤੇ ਭਾਈ ਪਿੰਦਰਪਾਲ ਸਿੰਘ ਹੋਰਾਂ ਨੇ ਪ੍ਰੋਗਰਾਮ ਸ਼ੁਰੂ ਕੀਤੇ ਸੀ। ਬਾਅਦ ਵਿੱਚ ਭਾਈ ਮਨਿੰਦਰ ਸਿੰਘ ਤੇ ਭਾਈ ਹਰਪਾਲ ਸਿੰਘ ਹੋਰਾਂ ਨੇ ਸਫਰੇ ਸ਼ਹਾਦਤ ਨਾਂ ਥੱਲੇ ਇਹਨਾਂ ਨੇ ਪ੍ਰੋਗਰਾਮ ਸ਼ੁਰੂ ਕੀਤੇ।
ਹੂੰ
ਤੋ ਮਨਿੰਦਰ ਸਿੰਘ ਨੇ ਜਿਹੜੀਆਂ ਕਵਿਤਾਵਾਂ ਗਾਈਆਂ, ਗੀਤਾਂ ਗੀਤ ਗਾਏ ਸਾਹਿਬਜ਼ਾਦਿਆਂ ਦੀ ਵਡਿਆਈ ਵਿੱਚ, ਸ਼ਹੀਦਾਂ ਨੂੰ ਯਾਦ ਕਰਦਿਆਂ, ਉਹ ਇੰਨੇ ਭਾਵਪੂਰਤ ਸ਼ਬਦ ਕਿ ਉਹਨਾਂ ਉਹ ਸ਼ਬਦ ਜਿਹੜੇ ਸੀ ਨਾ, ਉਹ ਉਹਨਾਂ ਪ੍ਰੋਗਰਾਮਾਂ ਦੀ ਰੂਹ ਬਣ ਗਏ।
ਹੂੰ
ਤੇ ਬੜਾ ਪਿਆਰ ਮਿਲਿਆ, ਅੱਜ ਵੀ ਮਿਲਦਾ। ਤੇ ਉਹਦੇ ਨਾਲ ਸਭ ਤੋਂ ਵੱਡਾ ਜਿਹੜਾ ਸਾਨੂੰ ਕੌਮੀ ਤੌਰ ਤੇ ਜਿਹੜਾ ਫਾਇਦਾ ਹੋਇਆ, ਉਹ ਇਹ ਕਿ ਸਾਡੇ ਬੱਚੇ ਜੁੜ ਗਏ।
ਅਸਲ ਦੇ ਵਿੱਚ ਵੈਸੇ ਭਾਈ ਸਾਹਿਬ ਜੀ, ਸੰਤੁਸ਼ਟੀ ਹੈ ਕੀ, ਸੈਟੀਸਫੈਕਸ਼ਨ ਕੀ ਹੈ? ਅੱਜ ਤਾਂ ਅਸੀਂ ਲੱਭਦੇ ਰਹਿੰਦੇ ਹਾਂ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚੋਂ, ਮਾਨਸਿਕ ਸੰਤੁਸ਼ਟੀ ਨਹੀਂ ਮਿਲਦੀ।
ਤੁਹਾਡਾ ਸਵਾਲ ਬੜਾ ਟੇਢਾ ਤੇ ਬੜਾ ਔਖਾ, ਇਹਦਾ ਜਵਾਬ ਦੇਣਾ ਬੜਾ ਮੁਸ਼ਕਲ ਹੈ। ਜਿੱਥੋਂ ਤੱਕ ਸੰਤੁਸ਼ਟੀ ਪਦਾਰਥਾਂ ਦੀ, ਉਹ ਕਦੇ ਵੀ ਨਹੀਂ ਹੁੰਦੀ।
ਹੂੰ
ਤੇ ਜਦੋਂ ਪਰਮਾਰਥ ਦੀ ਹੋਏਗੀ, ਉੱਥੇ ਸੰਤੁਸ਼ਟੀ ਕਿਤੇ ਨਾ ਕਿਤੇ ਜ਼ਰੂਰ ਹੈ। ਪਰਮਾਰਥ ਵਿੱਚ ਅਸੀਂ ਸੰਤੁਸ਼ਟ ਹੋ ਸਕਦੇ, ਪਦਾਰਥ ਵਿੱਚ ਨਹੀਂ ਹੋ ਸਕਦੇ।
ਹੂੰ
ਜਦੋਂ ਆਪਾਂ ਸੰਸਾਰ ਨਾਲ ਜੁੜਾਂਗੇ ਤੇ ਕਿਤੇ ਵੀ ਸੰਤੁਸ਼ਟੀ ਦੀ ਕੋਈ ਸੀਮਾ ਨਹੀਂ ਹੈ।
ਹੂੰ
ਨਿਰੰਕਾਰ ਨਾਲ ਜੁੜ ਜਾਂਗੇ ਤੇ ਇਕਾਗਰਤਾ ਬਣ ਜਾਏਗੀ ਤੇ ਹੋ ਸਕਦਾ ਉੱਥੇ ਸੰਤੁਸ਼ਟੀ।
ਚਲੋ, ਮੈਨੂੰ ਪਤਾ ਤੁਹਾਡੇ ਕੋਲ ਸਮਾਂ ਬਹੁਤ ਘੱਟ ਹੈ, ਜ਼ਿਆਦਾ ਸਮਾਂ ਨਹੀਂ ਲਵਾਂਗੇ। ਹੁਣ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਸੰਗਤ ਨੂੰ ਜਿਹੜੀ ਦੁਨੀਆ ਭਰ ਦੇ ਵਿੱਚ ਤੁਹਾਨੂੰ ਪਿਆਰ ਕਰਦੀ ਹੈ? ਆਉਣ ਵਾਲੇ ਸਾਲਾਂ ਦੇ ਵਿੱਚ ਪੰਜਾਹ ਸਾਲ ਤੁਸੀਂ ਪੂਰੇ ਕਰ ਲੈਣੇ ਨੇ ਕੀਰਤਨ ਦੇ।
ਮੈਨੂੰ ਤਾਂ ਇੰਝ ਲੱਗਦਾ ਵੀ ਸਾਨੂੰ ਕੁਝ ਕਹਿਣ ਦੀ ਲੋੜ ਨਹੀਂ, ਸੰਗਤ ਹੀ ਕਹੇ ਸਾਨੂੰ ਵੀ ਅਸੀਂ ਕੀ ਕਰੀਏ।
ਹੂੰ
ਸੰਗਤ ਦਾ ਜਦੋਂ ਸਾਨੂੰ ਸੰਗਤ ਪਿਆਰ ਕਰਦੀ ਹੈ, ਉਹ ਉਹ ਜਿਹੜਾ ਪਿਆਰ ਆ ਨਾ, ਉਹਦੇ ਵਿੱਚ ਕੋਈ ਨਾ ਕੋਈ ਲਫ਼ਜ਼ ਵੀ ਹੈ, ਹੈ ਨਾ ਜੀ।
ਹੂੰ
ਤੋ ਅਸੀਂ ਤਾਂ ਇਹੀ ਕਹਾਂਗੇ ਤੁਹਾਡਾ ਅਸੀਂ ਪਿਆਰ ਮਾਣਦੇ ਰਹੀਏ। ਤੁਸੀਂ ਸਾਨੂੰ ਗੁਰੂ ਦੇ ਸ਼ਬਦ ਦੇ ਤੁਸੀਂ ਹਿੰਮਤ ਦਿਓ, ਉਤਸ਼ਾਹ ਵੀ ਦਿਓ ਪਿਆਰ ਦੇ ਨਾਲ ਨਾਲ ਕਿ ਅਸੀਂ ਕਿਉਂਕਿ ਜਿਹੜਾ ਸੰਗੀਤ ਹੈ ਨਾ, ਇਹਦੀ ਕੋਈ ਸੀਮਾ ਨਹੀਂ ਹੈ।
ਹੂੰ
ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਰਹੀਏ ਕਿ ਅਸੀਂ ਤੁਹਾਨੂੰ ਵੱਧ ਤੋਂ ਵੱਧ ਸ਼ਬਦ ਸੁਣਾਈਏ। ਗੁਰੂ ਗ੍ਰੰਥ ਸਾਹਿਬ ਜੀ ਦੇ ਚੌਦਾਂ ਸੌ ਤੀਹ ਅੰਗ ਜਿਹੜੇ ਹਨ ਸੁਣਾਉਣ ਵਾਸਤੇ, ਪੜ੍ਹਨ ਵਾਸਤੇ ਅਸੀਂ ਮਿਹਨਤ ਕਰਦੇ ਰਹੀਏ ਔਰ ਅਸੀਂ ਮਨ ਕਰਕੇ ਜਵਾਨ ਰਹੀਏ।
ਹੂੰ
ਸਰੀਰ ਸਰੀਰ ਨੂੰ
ਜਵਾਨ ਤੋਂ ਮੈਨੂੰ ਮਾਫ ਕਰਨਾ, ਮੈਂ ਤੁਹਾਨੂੰ ਟੋਕ ਰਹੀ ਹਾਂ। ਜਾਂਦੇ ਜਾਂਦੇ ਇੱਕ ਫਿਟਨੈਸ ਦਾ ਵੀ ਟਿਪ ਦੇ ਕੇ ਜਾਓ, ਕਿਉਂਕਿ ਅਕਸਰ ਸਾਡੀ ਹੁਣ ਜਿਹੜੀ ਜਨਰੇਸ਼ਨ ਆ ਉਹ ਕਹਿੰਦੀ ਕਿ ਸਿਟਿੰਗ ਜੌਬ ਦੇ ਵਿੱਚ ਸਾਡੇ ਕੋਲੋਂ ਬਹਿ ਕੇ ਤੇ ਸਾਡਾ ਭਾਰ ਵੱਧ ਗਿਆ, ਤੇ ਪਰ ਤੁਹਾਡੀ ਫਿਟਨੈਸ ਦੇ ਉੱਪਰ ਬੜੀ ਚਰਚਾ ਹੁੰਦੀ ਹੈ ਕਿ ਕਿੱਦਾਂ ਤੁਸੀਂ ਮੇਨਟੇਨ ਕੀਤਾ ਹੋਇਆ ਹੈ।
ਅਸੀਂ ਦੋਨੋਂ ਭਰਾ ਯੋਗਾ ਕਰਦੇ ਹਾਂ।
ਅੱਛਾ ਜੀ।
ਹਾਂਜੀ ਹਾਂਜੀ। ਤੇ ਖਾਣ ਦਾ ਥੋੜ੍ਹਾ ਜਿਹਾ ਸੰਜਮ ਰੱਖਦੇ ਹਾਂ, ਜਿੰਨੀ ਕੁ ਜ਼ਰੂਰਤ ਹੈ ਉਨਾ ਕੁ ਖਾਂਦੇ ਹਾਂ।
ਹਾਂ।
ਤੇ ਮੈਨੂੰ ਇੱਕ ਬਹੁਤ ਵੱਡੇ ਸਾਡੇ ਪ੍ਰਚਾਰਕ, ਉਹਨਾਂ ਦਾ ਸਰੀਰ ਚੰਗਾ ਭਾਰਾ, ਤੇ ਮੈਨੂੰ ਇੱਕ ਥਾਂ ਮਿਲੇ, ਮੈਨੂੰ ਕਹਿੰਦੇ ਭਾਈ ਸਾਹਿਬ ਮੈਂ ਜਦੋਂ ਦਾ ਦੇਖਦਾ ਤੁਸੀਂ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਹੋ ਤੇ ਅਸੀਂ ਮੋਟੇ ਹੋ ਗਏ।
ਹੂੰ
ਮੈਂ ਕਿਹਾ ਜੀ ਗੱਲ ਇਹ ਆ ਵੀ ਸੰਗਤ ਬਹੁਤ ਸੇਵਾ ਕਰਦੀ, ਤੁਸੀਂ ਸੇਵਾ ਸਾਰੀ ਕਰਾ ਲੈਂਦੇ ਹੋ ਤੇ ਮੈਂ ਉਨੀ ਸੇਵਾ ਕਰਾਉਣਾ ਜਿੰਨੀ ਮੇਰੀ ਜ਼ਰੂਰਤ ਹੁੰਦੀ ਹੈ। ਸੋ ਖਾਣਾ ਪੀਣਾ ਸੰਜਮ ਦਾ।
ਜੀ।
ਤੋ ਹਾਲਾਂਕਿ ਸਾਨੂੰ ਰੋਜ਼ ਜਗ੍ਹਾ ਬਦਲਣ ਦੇ ਨਾਲ ਨੀਂਦ ਪੂਰੀ ਨਹੀਂ ਹੁੰਦੀ, ਥਕਾਵਟ ਰਹਿੰਦੀ ਹੈ, ਫਿਰ ਵੀ ਯੋਗਾ ਕਰਨ ਦੇ ਨਾਲ, ਯੋਗਾ ਦੇ ਨਾਲ ਅਸੀਂ ਆਪਣੇ ਆਪ ਨੂੰ ਤੰਦਰੁਸਤ ਰੱਖਿਆ। ਧਿਆਨ ਰੱਖਦੇ ਹਾਂ ਇਸ ਗੱਲ ਦਾ ਕਿ ਜੇ ਸੰਗਤ ਦੀ ਲੰਬਾ ਸਮਾਂ ਸੇਵਾ ਕਰਨੀ ਆ ਤਾਂ ਕੋਈ ਬੁਢਾਪੇ ਨੂੰ ਤਾਂ ਕੋਈ ਰੋਕ ਨਹੀਂ ਸਕਦਾ, ਉਹ ਤੇ ਆਏਗਾ ਹੀ, ਹੈ ਨਾ।
ਜੀ। ਹੂੰ ਹੂੰ
ਤੇ ਜੇ ਬੁਢਾਪਾ ਤੰਦਰੁਸਤ ਥੋੜ੍ਹਾ ਜਿਹਾ ਹੋਵੇ ਤਾਂ ਤੁਸੀਂ ਕੁਛ ਕਰ ਵੀ ਸਕਦੇ ਹੋ।
ਜੀ,
ਸੋ ਇਸ ਕਰਕੇ ਥੋੜ੍ਹਾ ਜਿਹਾ ਧਿਆਨ ਰੱਖਦੇ ਹਾਂ।
ਬਿਲਕੁਲ। ਭਾਈ ਸਾਹਿਬ ਜੀ, ਇੱਕ ਹੋਰ ਬੜਾ ਵੱਡਾ ਮਸਲਾ ਹੈ ਜਿਹੜਾ ਸਾਡੇ ਲਈ ਚਿੰਤਾ ਦਾ ਵਿਸ਼ਾ ਵੀ ਹੈ ਸਾਡੀ ਕੌਮ ਦੇ ਲਈ, ਕਿ ਇੱਕ ਵੱਡੀ ਗਿਣਤੀ ਦੇ ਵਿੱਚ ਧਰਮ ਪਰਿਵਰਤਨ ਜਿਹੜਾ ਹੋ ਰਿਹਾ ਹੈ, Punjab ਦਾ ਨੰਬਰ ਬਹੁਤ ਵੱਡਾ ਆਉਣ ਲੱਗ ਗਿਆ ਹੈ, ਕੀ ਕਾਰਨ ਮੰਨਦੇ ਹੋ?
ਚਲੋ ਠੀਕ, ਇੱਕ ਰੋਟੀ ਖਾ ਲਈ ਪਚ ਗਈ ਬੜੀ ਦੇਰ ਦੀ।
ਬੇਟਾ ਜੀ ਇਹ ਤਾਂ ਬਹੁਤ ਦੁਖਾਂਤ ਹੈ ਸਾਡਾ।
ਹੂੰ
ਦੋ ਗੱਲਾਂ ਹੈਗੀਆਂ, ਇੱਕ ਤਾਂ ਸਿੱਖੀ ਲਾਲਚ ਦੀ ਨਹੀਂ ਹੈ,
ਵਾਹ ਜੀ ਵਾਹ, ਵਾਹ ਜੀ।
ਹੂੰ
ਆ ਜਾ
ਅਸੀਂ ਕਿਸੇ ਨੂੰ ਲਾਲਚ ਦੇ ਕੇ ਨਹੀਂ ਕਹਿੰਦੇ ਵੀ ਤੁਸੀਂ ਸਿੱਖ ਬਣੋ।
ਆ ਜਾ, ਆ ਜਾ, ਫੇਰ ਹੱਸਦਾ ਜਾਂਦਾ।
ਹੂੰ ਹੂੰ
ਸਿੱਖੀ ਵਿਚਾਰਾਂ ਦੀ ਹੈ, ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਦੇ ਵਿਚਾਰ ਸੁਣੋ ਤੇ ਤੁਸੀਂ ਆਪਣੇ ਆਪ ਨੂੰ ਜੋ ਵੀ ਤੁਸੀਂ ਤਬਦੀਲ ਕਰਨਾ ਚਾਹੁੰਦੇ ਹੋ, ਤੁਸੀਂ ਕਿਸ ਧਰਮ ਦੇ ਨਾਲ ਸੰਬੰਧ ਰੱਖਦੇ ਹੋ, ਕਿਸ ਜਾਤ ਨਾਲ ਸੰਬੰਧ ਰੱਖਦੇ ਹੋ, ਇਸ ਦਾ ਕੋਈ ਮਤਲਬ ਨਹੀਂ ਹੈ।
ਭੋਲਾ ਹੋ ਜਾਂਦਾ ਭੋਲਾ ਪੇਟ
ਹਾਂ, ਤੁਸੀਂ ਵਿਚਾਰਾਂ ਨਾਲ ਤੁਸੀਂ ਆਪਣੇ ਆਪ ਨੂੰ ਬਦਲਣਾ, ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ ਦਿੱਤਾ ਜਾਂਦਾ।
ਹੂੰ
ਪਰ ਦੁਖਦਾਈ ਇਹ ਹੈ ਕਿ ਅੱਜ Punjab ਜਿਹੜੀ ਕਿ
ਫੇਰ ਉਹ ਨਹੀਂ
ਦੂਜਾ ਪਾਰਟ ਸ਼ੁਰੂ ਹੋ ਗਿਆ।
ਸਾਡੇ ਧਰਮ ਦੀ
ਮੇਰਾ ਤੇ ਕਰ ਲੈ,
ਆਪਾਂ ਚੱਲੀਏ ਫਿਰ
ਜੜ੍ਹ ਆ ਜਿੱਥੇ,
ਮੇਰੇ ਤੇ ਕਰ।
ਭਾਈ,
ਤੁਹਾਨੂੰ ਭੇਜ ਲਿਆ। ਓਕੇ,
ਉੱਥੇ
ਆ ਜਾਣਗੇ ਭਾਈ ਸਾਹਿਬ, ਚੱਲੀਏ
ਠੀਕ ਹੈ।
ਸਿੱਖ ਜਿਹੜੇ ਆ
ਆਪਾਂ।
ਤੁਹਾਡਾ ਕੈਮਰਾ
ਕਿਸੇ ਲਾਲਚ ਵਸ ਹੋ
ਚਲੋ
ਆ ਨਹੀਂ,
ਕੇ ਤੇ ਧਰਮ ਪਰਿਵਰਤਨ ਕਰ ਰਹੇ ਆ।
ਅਸੀਂ ਚੱਲਦੇ ਹਾਂ ਜਾ ਕੇ ਰੋਟੀਆਂ ਠੰਡੀਆਂ ਕਰਦੇ ਹਾਂ।
ਮੈਂ ਕਿਹੜਾ ਆਓ ਇੱਥੇ।
ਹੂੰ
ਔਰ ਮੈਨੂੰ ਇੰਝ ਲੱਗਦਾ ਹੈ ਸਾਡਾ ਆਪਸੀ ਜਿਹੜਾ ਕਲੇਸ਼ ਹੈ ਨਾ,
ਨਹੀਂ ਉਹ ਉਹ ਜ਼ਿਆਦਾ ਜ਼ਿਆਦਾ ਠੀਕ ਹੈ ਜੀ।
ਹੂੰ
ਕੌਮ ਦਾ ਕਲੇਸ਼ ਨਹੀਂ ਹੈ, ਮੈਂ ਇਹਨੂੰ ਕੌਮ ਦਾ ਕਲੇਸ਼ ਨਹੀਂ ਕਹਿੰਦਾ, ਆਗੂਆਂ ਦਾ ਕਲੇਸ਼ ਹੈ।
ਹੂੰ
ਜਿਹੜੇ ਵੀ ਕੋਈ ਚਾਹੇ ਛੋਟੇ ਗਰੁੱਪ ਦੇ ਚਾਹੇ ਵੱਡੇ ਗਰੁੱਪ ਦੇ ਆਗੂਆਂ ਦੇ ਕਲੇਸ਼ ਨੇ ਇਹ ਸਭ ਕੁਝ ਕਰ ਦਿੱਤਾ।
ਇਹ ਮਰ ਗਏ ਹੈ ਹਮ, ਗਲਾ ਵੀ ਸੁੱਕ ਗਿਆ।
ਤੇ ਉਹ ਜਿਨ੍ਹਾਂ ਲੋਕਾਂ ਦੀ ਕਮਜ਼ੋਰੀ ਹੈ, ਚਾਹੇ ਉਹ ਆਰਥਿਕ ਪੱਖ ਤੋਂ ਕਮਜ਼ੋਰ ਹੈ, ਚਾਹੇ ਉਹ ਧਾਰਮਿਕ ਪੱਖ ਤੋਂ, ਚਾਹੇ ਮਾਨਸਿਕ ਤੱਕ ਪੱਖ ਤੋਂ ਕਮਜ਼ੋਰ ਹੈ, ਉਹਨਾਂ ਦੀ ਕਮਜ਼ੋਰੀ ਦਾ ਉਹ ਲੋਕ ਫਾਇਦਾ ਲੈ ਰਹੇ ਹੈ।
ਹੂੰ
ਤੇ ਮੈਨੂੰ ਇੰਝ ਲੱਗਦਾ ਕਿ ਸਾਨੂੰ ਸਾਨੂੰ ਨੀਤੀ ਨਹੀਂ ਆਉਂਦੀ ਕੋਈ ਵੀ, ਸਾਨੂੰ ਨਾ ਰਾਜਨੀਤੀ ਆਉਂਦੀ, ਉਹਦੇ ਵਿੱਚ ਵੀ ਅਸੀਂ ਫੇਲ ਹੋ ਗਏ, ਨਾ ਸਾਨੂੰ ਧਰਮ ਨੀਤੀ ਆਉਂਦੀ, ਉਹਦੇ ਵਿੱਚ ਵੀ ਅਸੀਂ ਫੇਲ ਹੋ ਰਹੇ, ਨਾ ਸਾਨੂੰ ਰਣਨੀਤੀ ਆਉਂਦੀ, ਲੜਨਾ ਵੀ ਨਹੀਂ ਆਉਂਦਾ।
ਇਹ ਸ਼ੁਰੂ ਹੋਣਾ ਹਾਂਜੀ ਹਾਂਜੀ
ਪੰਥ ਖਤਰੇ 'ਚ ਅੱਜ?
ਆਹੋ, ਰੀਲੋ ਰੀਲੋ ਹੋ ਗਿਆ।
ਕੁਛ ਕੁ ਕਿਹਾ ਵੀ ਜਾ ਸਕਦਾ ਵੀ ਖਤਰੇ 'ਚ ਹੈ ਜੇ ਅਸੀਂ ਸੰਭਲੇ ਨਾ, ਜੇ ਜਾਗਰਤੀ ਨਾ ਆਏ, ਤੇ ਫਿਰ ਮੈਨੂੰ ਇੰਜ ਲੱਗਦਾ ਕਿ ਕਿਤੇ ਡਰ ਲੱਗਦਾ ਇਹ ਸ਼ਬਦ ਕਹਿੰਦੇ ਆ ਕਿ ਕਿਤੇ ਅਸੀਂ ਪਤਨ ਵਾਲੇ ਪਾਸੇ ਨਾ ਚਲੇ ਜਾਈਏ।
ਮੇਰੇ ਕਵਿਤਾ ਲਾ ਦਿਓ ਮੇਰੀ ਕੋਈ ਕੋਈ ਲਾ ਦਿਓ।
ਐਸਾ ਨਾ ਹੋਵੇ ਕਿ ਜਦੋਂ ਸਾਨੂੰ ਜਾਗ ਆਵੇ, ਜਦੋਂ ਸਾਨੂੰ ਹੋਸ਼ ਆਵੇ, ਉਦੋਂ ਸਮਾਂ ਇੰਨਾ ਅੱਗੇ ਲੰਘ ਗਿਆ ਹੋਵੇ ਕਿ ਅਸੀਂ ਕਰ ਕੁਛ ਨਾ ਸਕੀਏ।
ਕਰਨਾ ਫਿਰ ਨਹੀਂ ਕਰਦਾ ਉਹ ਬੇਕਦਰੇ ਜੇ ਨੇ। ਹੋਏ
ਇਸ ਕੌਮ ਦੇ ਆਗੂਆਂ ਨੂੰ ਚਾਹੀਦਾ ਬੈਠ ਕੇ ਵਿਚਾਰ ਕਰਨ।
ਦਿੰਦੇ ਹੋਏ ਆਹ ਮੈਂ ਤਾਂ ਕਿਹਾ ਮੈਂ ਮੰਗਦਾ ਨਹੀਂ, ਪਰ ਜੇ ਮੰਗ ਲਏ ਤਾਂ ਦੋ ਹਜ਼ਾਰ ਦਿਓ ਯਾਰ।
ਉਹ ਜਿਹੜਾ ਸ਼ਬਦ ਹੈ ਨਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਤੇ ਦੂਜਾ ਉਹ ਬੜਾ ਵੱਡਾ ਮਾਇਨੇ ਰੱਖਦਾ ਸ਼ਬਦ ਹੈ ਕਿ ਬੈਠੋ ਤਾਂ ਸਹੀ ਕੋਲ, ਇੱਕ ਦੂਸਰੇ ਕੋਲ ਬੈਠੋ,
ਹਾਂ, ਉਹਨਾਂ ਨੇ ਮੈਨੂੰ ਪਤਾ ਦੂਜਾ ਫਿਰ
ਹੂੰ
ਹੈ ਨਾ। ਨਿੱਕੀਆਂ ਨਿੱਕੀਆਂ ਰਸਵਾਈਆਂ ਜਿਹੜੀਆਂ, ਇਹਨਾਂ ਨਾਲ ਕਿਸੇ ਨੂੰ ਕੋਈ ਫਾਇਦਾ ਨਹੀਂ ਹੁੰਦਾ।
ਚਲੋ ਚਲੋ ਠੀਕ ਹੈ ਫਿਰ, ਇੰਨੀ ਕੁ ਬਣਾ ਲੈਂਦੇ ਹਾਂ। ਮੈਂ
ਕਲੇਸ਼ ਵਿੱਚ ਕਦੇ ਕਿਸੇ ਨੂੰ ਫਾਇਦਾ ਨਹੀਂ ਹੁੰਦਾ, ਚਾਹੇ ਉਹ ਘਰੇਲੂ ਹੋਵੇ, ਚਾਹੇ ਉਹ ਮੁਲਕਾਂ ਦਾ ਹੋਵੇ।
ਮੈਨੂੰ ਅੱਜ ਦੱਸ ਦਿਓ ਫਿਰ। ਮੈਨੂੰ ਦੂਜੇ ਪਾਸੋਂ ਫੋਨ ਆ ਰਿਹਾ ਸੀ ਉਹਨਾਂ ਦਾ, ਉਹਨਾਂ ਨੂੰ ਮੈਂ ਕਿਹਾ ਮੈਂ ਦੱਸਦਾ ਤੁਹਾਨੂੰ ਵੀ ਤੁਹਾਡੇ ਨਾਲ ਗੱਲ ਫਿਰ ਕਰ ਲਾਂ ਬਸ।
ਸੋ ਇਸ ਵੇਲੇ ਕੌਮ ਨੂੰ ਚਾਹੀਦਾ, ਜਿਹੜੀ ਹਾਸੋਹੀਣੀ ਸਾਡੀ ਇਸ ਵੇਲੇ ਹਾਲਾਤ ਬਣੇ ਹੋਏ ਆ,
ਹੂੰ
ਉਹ ਤਾਂ ਇਹੀ ਇਹੀ ਪ੍ਰਬੰਧਕਾਂ ਨੂੰ ਕਦਰ ਨਹੀਂ ਕੀਤੀ ਜਾਂਦੀ।
ਉਹ ਚੰਗੇ ਨਹੀਂ ਹੈ। ਜਿਨ੍ਹਾਂ ਕੌਮਾਂ ਦਾ, ਜਿਨ੍ਹਾਂ ਲੋਕਾਂ ਦਾ ਲੋਕ ਮਖੌਲ ਉਡਾਉਣ, ਉਸ ਵੇਲੇ ਸਾਨੂੰ ਹੋਸ਼ ਵਿੱਚ ਆਉਣਾ ਚਾਹੀਦਾ ਕਿ ਅਸੀਂ ਮਖੌਲ ਕਿਉਂ ਬਣ ਗਏ,
ਹਾਂ ਜੀ, ਹਾਂ ਜੀ, ਹਾਂ। ਨਹੀਂ,
ਹੂੰ
ਹੈ ਨਾ।
ਤਿੰਨ ਬੰਦੇ ਦੇਖੋ ਤੁਸੀਂ
ਸੋ ਦੁਖਾਂਤ ਇਸ ਗੱਲ ਦਾ ਕਿ
ਮਹੀਨੇ ਦੀ ਤਿੰਨ ਬੰਦੇ ਤੁਸੀਂ ਕਿੰਨਾ ਕਮਾ ਲੈਂਦੇ
ਇੱਕ ਤਾਂ ਬਾਰਡਰ ਏਰੀਆ,
ਹੂੰ
ਖਰਚੇ?
ਠੀਕ ਹੈ ਨਾ ਜੀ, ਚਲੋ ਬਾਰਡਰ ਤੇ ਮੰਨਿਆ ਜਾ ਸਕਦਾ ਵੀ ਉੱਥੇ ਪ੍ਰਚਾਰ ਕਿਉਂ ਕਰਦੇ। ਤਰਨ ਤਾਰਨ ਦਾ ਇਲਾਕਾ ਤੇ ਗੁਰਦਾਸਪੁਰ ਡੇਰਾ ਬਾਬਾ ਨਾਨਕ ਦਾ ਇਲਾਕਾ ਜਿਹੜਾ ਜਿੱਥੇ ਸਭ ਤੋਂ ਵੱਧ ਧਰਮ ਪਰਿਵਰਤਨ ਹੋਇਆ, ਉਹ ਦੁੱਖ ਹੈ।
ਹੂੰ
ਜਿੱਥੇ ਕਿ ਕਦੇ ਸਖੀ ਸਰਵਰ ਦਾ ਬੋਲਬਾਲਾ ਸੀਗਾ, ਗੁਰੂ ਅਰਜਨ ਦੇਵ ਜੀ ਨੇ ਖੁਦ ਜਾ ਕੇ ਉੱਥੇ ਪ੍ਰਚਾਰ ਕੀਤਾ, ਸਖੀ ਸਰਵਰ ਦੇ ਪ੍ਰਚਾਰ ਨੂੰ ਠੱਲ ਪਾਈ।
ਦੇਖੋ ਇੱਥੇ ਸਾਡੇ ਇੱਥੇ ਸਾਡੇ ਮਤਲਬ ਕੀ ਹੈ ਵੀ ਨੱਬੇ ਪਰਸੈਂਟ ਤਬਲੇ ਵਾਲੇ ਤਾਂ ਸਾਰੇ ਟਰੱਕਾਂ 'ਤੇ ਚੜ੍ਹ ਗਏ ਨੇ, ਜਿੰਨੇ ਰਾਗੀ ਆਏ ਨੇ ਉਹ ਸਾਰੇ ਟਰੱਕ ਚਲਾਉਂਦੇ ਸਾਰੇ।
ਅੱਜ ਉਸ ਇਲਾਕੇ ਦੇ ਵਿੱਚ ਸਿੱਖ ਜਿਹੜੇ ਆ ਪਰਿਵਰਤਨ ਹੋ ਰਹੇ, ਆਪਣਾ ਧਰਮ ਪਰਿਵਰਤਨ ਹੋ ਰਿਹਾ ਸਿੱਖਾਂ ਦਾ। ਦੁੱਖ ਹੈ ਇਸ ਗੱਲ ਦਾ।
ਚੰਗੇ ਰਾਗੀ ਜਥੇ ਦੇ ਜਥੇਦਾਰ ਉਹ ਵੀ ਟਰੱਕ ਚਲਾਉਣ ਲੱਗ ਪਏ।
ਕੌਣ ਸੁਣੇਗਾ ਮੇਰੀ ਗੱਲ, ਮੈਨੂੰ ਇਸ ਗੱਲ ਦਾ ਨਹੀਂ ਪਤਾ, ਪਰ ਮੈਂ ਗੁਰੂ ਅੱਗੇ ਅਰਦਾਸ ਕਰਦਾ ਔਰ ਸਮੁੱਚੇ ਉਹਨਾਂ ਨੂੰ ਹਮਦਰਦਾਂ ਨੂੰ ਮੈਂ ਬੇਨਤੀ ਕਰਦਾ ਕਿ ਆਓ ਆਪਾਂ ਕੋਈ ਮਿਲ ਕੇ ਨਾਅਰਾ ਬੁਲੰਦ ਕਰੀਏ।
ਨਾਗਪੁਰੀ ਜਿਹੜੇ ਹੈਗੇ ਨੇ ਉਹ ਵੀ ਟਰੱਕ ਚਲਾਉਂਦੇ ਨੇ ਮੁੜ ਕੇ ਦੁਬਾਰਾ। ਲੋਕੀ ਇਹੀ ਸੋਚਦੇ ਯਾਰ ਗੁਜ਼ਾਰਾ ਨਹੀਂ ਹੁੰਦਾ। ਇਹਦਾ ਮਤਲਬ ਵੀ ਤੁਹਾਨੂੰ ਇੱਥੇ ਘੱਟੋ ਘੱਟ ਪੰਜ ਹਜ਼ਾਰ ਡਾਲਰ ਚਾਹੀਦਾ ਫੈਮਿਲੀ ਨੂੰ ਪਾਲਣ, ਸਿਰਫ ਪਾਲਣ ਵਾਸਤੇ।
ਸਾਡੇ ਆਗੂ ਜਿਹੜੇ ਆ ਉਹ ਆਪਣੀ ਆਪਣੀ ਲੜਾਈ ਲੜ ਰਹੇ ਆ, ਕੌਮ ਦੀ ਲੜਾਈ ਨਹੀਂ, ਆਪਣੇ ਆਪਣੇ ਸਵਾਰਥ ਵਾਸਤੇ ਲੜੀ ਜਾਂਦੇ ਆ।
ਘਰ ਤਾਂ ਭਾਵੇਂ ਲੈ ਵੱਧ ਜਾਈਦਾ। ਇਹਦਾ ਮਤਲਬ ਰਾਗੀਆਂ ਦਾ ਪੰਜ ਹਜ਼ਾਰ ਡਾਲਰ
ਉਹ ਉਹਨੂੰ ਨੀਵਾਂ ਦਿਖਾਈ ਜਾਂਦਾ, ਉਹਨੂੰ ਨੀਵਾਂ ਦਿਖਾਈ ਜਾਂਦਾ, ਕੌਮ ਦਾ ਤਾਂ ਕੋਈ ਝਗੜਾ ਹੀ ਕੋਈ ਨਹੀਂ।
ਖਰਚਾ।
ਸਵਾਗਤ ਕਰਦੇ ਹੋ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਉੱਥੇ ਸਿਰ ਨਿਵਾਉਣ ਦਾ?
ਤੇ ਚਾਹੀਦਾ ਤੇ ਇਹ ਵੀ ਜਿੰਨੇ ਵਧੀਆ ਹੋਏਗਾ ਉਹ ਜੇ ਸੋਚਦੇ ਸਾਡੇ ਨਾਲ ਚਲੋ
ਦੇਖੋ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਬਹੁਤ ਪ੍ਰਚਾਰ ਕੀਤਾ। ਤੁਸੀਂ ਮੈਨੂੰ ਵੀ ਕਹਿ ਰਹੇ ਹੋ ਭਾਈ ਹਰਨਾਮ ਸਿੰਘ ਧੁੰਮਾ, ਜਿਹਨਾਂ ਦੇ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਭਰੋਸਾ, ਅੱਜ ਉਹ ਉਹਨਾਂ ਨੂੰ ਵਡਿਆ ਰਹੇ ਆ। ਔਰ ਮੈਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਨਾਲ ਮੇਰੀ ਦੋਸਤੀ ਹੈ, ਮੇਰਾ ਉਹਨਾਂ ਨਾਲ ਬਹੁਤ ਪਿਆਰ ਹੈ।
ਮੈਂ ਉਹਦੇ ਕਰੂੰ ਕੌਣ ਜੇ ਪਾਰਟੀ ਹੋਵੇ ਤਾਂ ਮੈਂ ਕਿਹਾ ਜੋ ਮੈਂ ਦੇਣਾ ਦੇ ਦਿਓ, ਮੈਂ ਪੱਕਾ ਦੇ ਦੱਸੋ।
ਔਰ ਮੈਨੂੰ ਇਸ ਗੱਲ ਦੀ ਸੱਚੀ ਮੁੱਚੀ ਬਹੁਤ ਖੁਸ਼ੀ ਹੋਈ ਕਿ ਉਹ ਫਿਰ ਪੰਥ ਦਾ ਹਿੱਸਾ ਬਣ ਕੇ ਜਦੋਂ ਵਿਚਰਨਗੇ, ਔਰ ਉਹਨਾਂ ਤੋਂ ਬੜੀਆਂ ਉਮੀਦਾਂ।
ਮੈਂ ਵੀ ਸੋਚਦਾ, ਮੈਂ ਕਿਹਾ ਯਾਰ ਕੀ ਕਰੀਏ, ਦੇ ਲਿਆ ਜਾਂਦਾ ਲਿਆ ਕੀ ਕਰਨਾ ਉਹਦੇ ਸਿਆਣਪ ਨਹੀਂ ਹੁੰਦਾ ਕਈ ਵਾਰੀ।
ਔਰ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਜੇ ਤੁਸੀਂ ਪੰਥ ਦਾ ਹਿੱਸਾ ਬਣ ਗਏ ਹੋ ਤੇ ਥੋੜ੍ਹੇ ਜਿਹੇ ਸੰਜਮ ਦਾ ਵੀ ਧਿਆਨ ਜ਼ਰੂਰ ਰੱਖਿਓ, ਕਿਉਂਕਿ ਇਹ ਪੰਥ ਜੇ ਵਡਿਆਈ ਦਿੰਦਾ ਤੇ ਇਹ ਕਿਸੇ ਨੂੰ ਮਾਫ ਵੀ ਨਹੀਂ ਕਰਦਾ।
ਚਲੋ ਮੈਂ ਕਦੇ ਇੱਦਾਂ ਇਹਦੇ ਤਵੱਜੋ ਨਹੀਂ ਦਿੰਦਾ ਇਸ ਵੱਲ, ਪਰ ਬੇਕਦਰੀ ਅੱਗੋਂ ਕਰਦਾ ਨਾ ਫਿਰ ਕੋਈ ਨਹੀਂ ਇਸ ਗੱਲ ਨਹੀਂ।
ਸੋ ਇਸ ਕਰਕੇ ਗਲਤੀ ਦੀ ਗੁੰਜਾਇਸ਼ ਨਾ ਹੋਵੇ। ਜਦੋਂ ਗਲਤੀ ਕਰਾਂਗੇ, ਮੈਂ ਕਰਾਂ ਜਾਂ ਕੋਈ ਵੀ ਕਰੇ, ਇਹ ਸਾਡੀ ਕੌਮ ਬਖਸ਼ਦੀ ਨਹੀਂ ਹੈ ਔਰ ਬਖਸ਼ਣਾ ਵੀ ਨਹੀਂ ਚਾਹੀਦਾ।
ਅਸਲ ਵਿੱਚ ਪਤਾ ਕੀ ਹੈ, ਹੈ ਸਾਰੇ
ਹੂੰ
ਜਦੋਂ ਕੌਮ ਇੰਨਾ ਮਾਣ ਦਿੰਦੀ ਹੈ ਤਾਂ ਉਸ ਕੌਮ ਦਾ ਮਾਣ ਵੀ ਤੇ ਰੱਖਣਾ ਚਾਹੀਦਾ ਹੈ।
ਅਸੀਂ ਗੁਰੂ ਗੁਰੂ ਸਾਹਿਬ ਜੀ ਨੇ,
ਹੂੰ
ਸੋ ਭਾਈ ਰਣਜੀਤ ਸਿੰਘ ਹੋਰਾਂ ਤੋਂ ਮੈਂ ਤਾਂ ਉਮੀਦ ਰੱਖਦਾ,
ਸਤਿਗੁਰਾਂ ਨੇ ਬਾਣੀ ਇਸ ਕਰਕੇ ਨਹੀਂ ਸੀ ਰਚੀ ਕਿ ਅਸੀਂ ਧੰਦਾ ਬਣਾਈਏ
ਜੀ
ਕਿਉਂਕਿ ਉਹਨਾਂ ਨੂੰ ਗੱਲ ਕਰਨ ਦਾ ਵੀ ਤਰੀਕਾ, ਬੇਬਾਕ ਵੀ ਗੱਲ ਕਰ ਲੈਂਦੇ, ਸੰਜਮ ਵਿੱਚ ਵੀ ਗੱਲ ਕਰ ਲੈਂਦੇ ਆ।
ਹਨਾ ਜੀ, ਇਸ ਕਰਕੇ ਨਹੀਂ ਸੀ ਕਿ ਗੁਰਦੁਆਰੇ ਵੀ ਧੰਦੇ ਦੇ ਰੂਪ 'ਚ ਹੋਣ, ਅਸੀਂ ਵੀ ਧੰਦਾ ਹੀ ਕਰੀਏ।
ਔਰ ਮੈਂ ਤਾਂ ਉਦੋਂ ਤੋਂ ਜਾਣਦਾ ਜਦੋਂ ਅੰਦਾੜੀਏ ਸੀ।
ਪਰ ਦੂਜੀ ਗੱਲ ਇਹ ਹੈ ਵੀ
ਜੀ
ਸੋ ਚੰਗਾ ਹੋਇਆ
ਜੇ ਅਸੀਂ ਮੰਨ ਲਓ ਕਿ ਦੋਨੋਂ ਭਰਾ ਜੇ ਇਹਨੂੰ
ਜੀ
ਕਿਸੇ ਨੇ ਵੀ ਕੁਛ ਕੋਈ ਯਤਨ ਕੀਤਾ, ਇਹ ਚੰਗਾ, ਇਹ ਯਤਨ ਚੰਗਾ,
ਪ੍ਰੋਫੈਸ਼ਨ ਨਾ ਕਰੀਏ, ਅਸੀਂ ਇੰਨਾ ਕੀਰਤਨ ਨਹੀਂ ਕਰ ਸਕਦੇ
ਜੀ।
ਔਰ ਸਭ ਨੂੰ ਇਕੱਠਿਆਂ ਹੋ ਜਾਣਾ ਚਾਹੀਦਾ।
ਹਨਾ।
ਇਸ ਵੇਲੇ ਸਾਡੇ ਜਿਹੜੇ
ਹੂੰ
ਸੋ ਉਹ ਗੱਲ ਵੀ ਹੋਣੀ ਚਾਹੀਦੀ, ਰੱਖੀ ਜਾਵੇ।
ਹਾਲਾਤ ਹੈ, ਉਹ ਇਕੱਤਰਤਾ ਹੋਏਗੀ ਤੇ ਅਸੀਂ ਲੜ ਸਕਾਂਗੇ।
ਭਾਈ ਮਨਿੰਦਰ ਸਿੰਘ ਜੀ, ਜਾਂਦੇ ਜਾਂਦੇ ਦੋ ਸ਼ਬਦ ਕੋਈ।
ਸਾਰੇ ਸ਼ਬਦ ਭਾਜੀ ਨੇ ਕਹਿਣੇ ਹੁੰਦੇ, ਭਾਈ ਸਾਹਿਬ ਨੇ, ਮੈਂ ਵੀ
ਨਹੀਂ, ਤੁਸੀਂ ਵੀ ਦੱਸੋ ਕੋਈ ਮੈਡੀਟੇਸ਼ਨ ਨੂੰ ਲੈ ਕੇ। ਅੱਜ ਕੱਲ ਉਹਨਾਂ ਨੇ ਯੋਗਾ ਦਾ ਜ਼ਿਕਰ ਕੀਤਾ, ਅੱਜ ਕੱਲ ਵੈਸੇ ਵੀ ਕਹਿੰਦੇ ਮੈਡੀਟੇਸ਼ਨ, ਕੀ ਸਿਰਫ ਯੋਗਾ ਇੱਕ ਤਰੀਕਾ ਮੈਡੀਟੇਸ਼ਨ ਦਾ?
ਨਹੀਂ ਨਹੀਂ ਸ਼ਬਦ ਹੈ ਮੈਡੀਟੇਸ਼ਨ। ਮੈਂ ਜਦੋਂ ਭਾਈ ਸਾਹਿਬ ਨੇ ਕਿਹਾ ਨਾ ਯੋਗਾ, ਤੇ ਮੈਨੂੰ ਥੋੜ੍ਹਾ ਜਿਹਾ ਡਰ ਵੀ ਲੱਗਾ, ਕਿਉਂਕਿ ਕਈ ਜਿਹੜੇ
ਹੂੰ
ਹਾਂ
ਕੱਟੜ ਸਿੱਖ ਨੇ ਨਾ, ਉਹ ਮੇਰੇ ਨਾਲ ਇੱਕ ਵਾਰੀ ਕਿਸੇ ਦੀ ਗੱਲ ਹੋਈ, ਮੈਨੂੰ ਸਵੇਰੇ ਸਵੇਰੇ ਫੋਨ ਆ ਗਿਆ ਤੇ ਮੈਂ ਯੋਗਾ ਕਰ ਰਿਹਾ ਸੀ। ਮੈਨੂੰ ਕਹਿੰਦਾ ਜੀ ਕੀ ਕਰਦੇ ਹੋ? ਮੈਂ ਕਿਹਾ ਮੈਂ ਯੋਗਾ ਕਰ ਰਿਹਾ। ਕਹਿੰਦਾ ਯੋਗਾ ਨਾ ਨਾ ਕਹੋ ਤੁਸੀਂ, ਉਸ ਸ਼ਬਦ ਤੋਂ ਹੀ ਯੋਗਾ ਕਰਦੇ ਪਤਾ ਨਹੀਂ ਕੋਈ ਫਿਰ ਹਿੰਦੂ ਮਤ ਹੋ ਗਈ ਜਾਂ ਇੱਦਾਂ ਦਾ ਹੋ ਜਾਂਦਾ।
ਹਾਂ
ਤਾਂ ਪਰ ਇਹ ਤਾਂ ਸਿਰਫ ਤੰਦਰੁਸਤੀ ਵਾਸਤੇ ਹੈ। ਗੁਰੂ ਦੇ ਸ਼ਬਦ ਨੇ ਜਿਹੜੀ ਇਕਾਗਰਤਾ ਬਣਨੀ ਹੈ ਨਾ, ਉਹੀ ਮੈਡੀਟੇਸ਼ਨ, ਉਹੀ ਸਭ ਕੁਛ ਹੈ।
ਹੂੰ
ਜਦੋਂ ਤੁਸੀਂ ਸ਼ਬਦ ਨਾਲ ਜੁੜ ਕੇ ਜ਼ੀਰੋ ਹੁੰਦੇ ਹੋ, ਉਹੀ ਸਭ ਕੁਛ ਹੈ।
ਅਸੀਂ ਨਾ ਕਈ ਵਾਰੀ,
ਹੂੰ
ਮੈਨੂੰ ਕਈ ਵਾਰੀ ਲੱਗਦਾ ਅਸੀਂ ਐਵੇਂ ਵੀ ਬਿਨਾਂ ਵਜ੍ਹਾ ਤੋਂ ਵੀ ਹਰ ਗੱਲ ਨੂੰ ਗੁਰਮਤਿ ਨਾਲ ਜੋੜ ਲੈਂਦੇ ਹਾਂ।
<laughs> ਮੈਂ ਡਰਦਾ ਕਿਸੇ ਨੂੰ ਨਹੀਂ ਕਹਿੰਦਾ ਮੈਂ ਯੋਗਾ ਕਰਦਾ।
ਗੁਰਮਤਿ ਇੱਕ ਵੱਖਰੀ ਚੀਜ਼ ਹੈ, ਗੁਰਮਤਿ ਇੱਕ ਵਿਸ਼ਾਲਤਾ ਹੈ, ਗੁਰਮਤਿ ਦਾ ਦਾਇਰਾ ਕਿਤੇ ਸੀਮਿਤ ਨਹੀਂ ਹੈ।
ਮੈਨੂੰ ਗੱਲ ਯਾਦ ਆ ਗਈ ਜਦੋਂ ਜੋਨੀ ਸਿੰਘ ਜੀ ਕਹਿੰਦੇ ਨੇ, ਜਿਨ੍ਹਾਂ ਨੂੰ ਬਾਬਾ ਜੋਨੀ ਕਹਿੰਦੇ, ਜੈਕਾਰੇ ਵਾਲੀ ਤੇ ਕੋਈ ਗੱਲ ਨਹੀਂ ਸੀ, ਅੱਜ ਅਸੀਂ ਬੜੀ ਆਮ ਗੱਲ ਕਰ ਦਿੱਤੀ ਹੈ ਕਿ ਅਸੀਂ ਜੈਕਾਰਾ ਲਾਉਣ ਲੱਗੇ ਸੋਚਦੇ ਨਹੀਂ ਆ।
ਹਾਂ ਹਾਂ, ਉਹ ਜਿੱਥੇ ਮਰਜ਼ੀ ਜੈਕਾਰਾ ਬੁਲਾਇਆ ਜਾਂਦਾ। ਸੋ ਮੈਨੂੰ ਲੱਗਦਾ ਹਰ ਗੱਲ ਨੂੰ ਗੁਰਮਤਿ ਨਾਲ ਨਹੀਂ ਜੋੜ ਦੇਣੀ ਚਾਹੀਦੀ। ਤੰਦਰੁਸਤੀ ਵਾਸਤੇ ਯੋਗਾ ਕਰਨਾ, ਐਕਸਰਸਾਈਜ਼ ਕਰਨੀ, ਬੱਚੇ ਜਿੰਮ ਜਾਂਦੇ ਆ ਤਾਂ ਹੁਣ ਉਹਨਾਂ ਨੂੰ ਕਹੀਏ ਵੀ ਜਿੰਮ ਤੇ ਗੁਰਮਤਿ ਦਾ ਹਿੱਸਾ ਹੀ ਨਹੀਂ, ਹੈ ਨਾ।
ਹੂੰ ਹੂੰ
ਪਰ ਤੰਦਰੁਸਤੀ ਵਾਸਤੇ, ਜਾਂ ਇਹ ਕਹੀਏ ਵੀ ਤੁਸੀਂ ਭੁੱਖੇ ਕਿਉਂ ਰਹਿੰਦੇ ਹੋ ਜੀ, ਤੁਸੀਂ ਡਾਈਟਿੰਗ ਕਿਉਂ ਕਰਦੇ ਹੋ, ਹੈ ਨਾ।
ਹੂੰ
ਤੰਦਰੁਸਤੀ ਵਾਸਤੇ ਹੋਰ ਚੀਜ਼ ਹੈ ਇਹ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਯੋਗਾ ਦਾ ਗੁਰਮਤਿ ਨਾਲ ਕੋਈ ਸੰਬੰਧ ਨਹੀਂ, ਪਰ ਸਰੀਰ ਨਾਲ ਤਾਂ ਹੈਗਾ ਨਾ, ਤੰਦਰੁਸਤੀ ਨਾਲ ਤਾਂ ਹੈਗਾ ਨਾ।
ਹੂੰ ਹੂੰ ਜੀ
ਤੰਦਰੁਸਤ ਰਹਿਣ ਵਾਸਤੇ ਤੁਸੀਂ ਦੌੜੋ ਵੀ। ਮੈਂ ਸਾਈਕਲ ਚਲਾਉਣਾ ਜੀ, ਮੈਂ ਹੁਣ ਜਾਣਾ ਜੂਨ ਮਹੀਨਾ ਸਾਰਾ ਸਾਈਕਲ ਚਲਾਉਣਾ।
ਬਿਲਕੁਲ। ਹੂੰ
ਉਹ ਸਾਈਕਲ ਚਲਾਉਣਾ ਜਿਹੜਾ ਉਹ ਤੰਦਰੁਸਤੀ ਵਾਸਤੇ ਤਾਂ ਕੋਈ ਕੋਈ ਬੁਰਾਈ ਨਹੀਂ, ਹੈ ਨਾ।
ਹੂੰ
ਤੇ ਜੇ ਮੈਨੂੰ ਸਾਈਕਲ ਤੇ ਚੜ੍ਹੇ ਨੂੰ ਕਹੇ ਭਾਈ ਜੀ ਤੁਸੀਂ ਤਾਂ ਕੀਰਤਨ ਕਰਦੇ, ਤੁਸੀਂ ਸਾਈਕਲ ਤੇ ਕਿਉਂ ਚੜ੍ਹ ਗਏ, ਹੈ ਨਾ।
<laughs>
ਹਰ ਗੱਲ ਨੂੰ ਤਾਂ ਗੁਰਮਤਿ ਨਾਲ ਨਹੀਂ ਜੋੜਨਾ ਚਾਹੀਦਾ।
ਜੀ।
ਗੁਰਮਤਿ ਨੇ ਵੀ ਸਾਨੂੰ, ਹਾਂ
ਮੈਡੀਟੇਸ਼ਨ ਵਾਸਤੇ ਨਹੀਂ ਹੈ ਯੋਗਾ, ਇਹ ਤੰਦਰੁਸਤੀ ਵਾਸਤੇ।
ਹੂੰ ਤੰਦਰੁਸਤੀ ਵਾਸਤੇ।
ਹਾਂ ਜਿਹੜੇ ਜਿਹੜੇ ਕੋਈ ਕਹਿੰਦੇ ਆ, ਜਿਨ੍ਹਾਂ ਦਾ ਕੋਈ ਸਬਜੈਕਟ ਹੈ ਵੀ ਯੋਗਾ ਜਿਹੜਾ ਉਹ ਮੈਡੀਟੇਸ਼ਨ ਹੈ, ਮੈਡੀਟੇਸ਼ਨ ਤਾਂ ਸ਼ਬਦ ਆਪਣੇ ਆਪ ਵਿੱਚ ਮੈਡੀਟੇਸ਼ਨ।
ਮੈਡੀਟੇਸ਼ਨ ਤਾਂ ਸ਼ਬਦ ਨਾਲ ਹੀ ਹੈ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ ਜੀ ਸਮਾਂ ਦੇਣ ਦੇ ਲਈ।
Thank you ਬੇਟਾ ਜੀ, thank you.
ਵਾਹਿਗੁਰੂ ਜੀ ਕਾ Khalsa, Waheguru ji ਕੀ ਫਤਿਹ।
Khalsa Waheguru.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।